ਪਰ ਇਹ ਕਿੱਕਰਾਂ ਵੇਚ ਕੇ ਵੀ ਖਾ ਗਏ ਮੇਰੀਆਂ ਇਹ। ਹਾਂ, ਕਿੱਕਰਾਂ ਏਡੇ ਏਡੀਆਂ ਮੋਟੀਆਂ ਸੀ, ਮੈਂ ਉਹਦੇ ਵੀ ਨਹੀਂ ਬੋਲੀ। ਹਾਂ, ਮੈਂ ਕਿਹਾ ਨਾ, ਇਹ ਨਹੀਂ ਗੱਲ ਕਰਨੀ ਵੀ ਚੱਲ ਕੋਈ ਨਹੀਂ ਪਿੰਡ ਦਾ ਮਾਮਲਾ। ਇਹਨਾਂ ਨੇ ਤਾਂ ਮੇਰੇ ਉੱਤੇ ਹੀ ਚੜ੍ਹ ਗਏ।
ਪਿੰਡ ਵੀ ਤੇਰੇ ਨਾਲ ਹੈ, ਬੰਦੇ ਸਾਰੇ ਤੇਰੇ ਨਾਲ ਹੈ, ਟੈਨਸ਼ਨ ਨਾ ਲੈ ਬਸ, ਠੀਕ ਹੈ ਨਾ?
ਜੋ ਤੂੰ ਕਹੇਗੀ ਉਹੀ ਹੋਏਗਾ।
ਅਸੀਂ ਤਾਂ ਇਹ ਮੰਗ ਕਰਦੇ ਕਿ ਦੋਸ਼ੀਆਂ ਤੇ 295 ਦੀ ਧਾਰਾ ਲੱਗਣੀ ਚਾਹੀਦੀ, ਪਰਚਾ ਦਰਜ ਹੋਣਾ ਚਾਹੀਦਾ ਜੇ ਇਹ ਗੁੰਡਾਗਰਦੀ ਕੀਤੀ ਆ। ਠੀਕ ਆ, ਜਿਹੜਾ ਇਨਸਾਫ ਆ, ਰਹੀ ਗੱਲ ਇਨਸਾਫ ਦੀ, ਉਹ ਇਨਸਾਫ ਤਾਂ ਮਿਲਣਾ ਹੀ ਚਾਹੀਦਾ, ਕਿਉਂਕਿ 1 ਕਿੱਲਾ ਤੇ 12 ਮਰਲੇ ਵਕਫ ਬੋਰਡ ਦੀ ਜਗ੍ਹਾ, ਉਹਨੂੰ ਕੋਈ ਰੋਕ ਨਹੀਂ ਸਕਦਾ, ਉਹ ਤਾਂ ਮਿਲ ਹੀ ਜਾਣੀ ਆ। ਪਰ ਜਿਹੜਾ ਇਹ ਗੁਨਾਹ ਕੀਤਾ ਉਹਦੀ ਸਜ਼ਾ ਮਿਲਣੀ ਚਾਹੀਦੀ ਆ, ਪਰਚਾ ਦਰਜ ਹੋਣਾ ਚਾਹੀਦਾ।
ਮਨਪ੍ਰੀਤ ਆ ਜਾ।
ਪੰਜਾਬ ਸ਼ਾਹੀ ਇਮਾਮ।
ਤੇ ਸ਼ਾਹੀ ਇਮਾਮ ਪੰਜਾਬ।
ਕੀ ਹਾਲ ਹੈ ਜੀ ਤੁਹਾਡਾ? ਠੀਕ ਠਾਕ ਹੋ?
ਹਾਂਜੀ, ਠੀਕ ਹੈ। ਇਹ ਇੱਕ ਕਨਾਲ।
ਅੱਛਾ, ਹੋਇਆ ਕੀ ਪੂਰਾ ਮਸਲਾ ਬਰੀਫ ਚ ਕੀ ਹੈ?
ਇਹ ਸਰਪੰਚ ਸਾਹਿਬ ਕਹਿੰਦੇ ਵੀ ਅਸੀਂ ਸਫਾਈ ਕਰਨ ਦੀ ਖਾਤਰ ਇਹ
ਠੀਕ ਹੈ।
ਆਪਣੇ ਮਾਨਕ।
ਕੀ ਹਾਲ ਹੈ ਜੀ ਖਾਲਸਾ ਜੀ, ਠੀਕ ਠਾਕ ਹੋ?
ਬਾਬਾ ਮੇਜਰ ਸਿੰਘ ਸੋਢੀ ਜੀ।
ਅੱਛਾ ਜੀ।
ਨਨਕਾਣਾ ਸਾਹਿਬ ਵਾਲੇ।
ਮਾਣਕ।
ਮਾਨਕ ਸਿੰਘ।
ਮਾਨਕ।
ਆਓ ਯਾਰ ਇੱਧਰ।
ਬਲਦੇਵ ਨੂੰ ਬੁਲਾਓ।
ਮਾਤਾ ਨੂੰ ਬੁਲਾਓ, ਕਿੱਥੇ ਮਾਤਾ ਨੂੰ?
ਮਾਤਾ ਨੂੰ ਵੀ ਲਿਆ, ਮਾਤਾ ਨੂੰ।
ਹਾਂਜੀ, ਕੀ ਹਾਲ ਹੈ? ਕੀ ਮਸਲਾ ਕੀ ਹੋਇਆ ਬਰੀਫ ਚ?
ਮਸਲਾ ਤਾਂ ਇੱਥੇ ਕੁਛ ਨਹੀਂ ਹੋਇਆ ਜੀ। ਇਹ ਪਿਛਲੇ ਸਾਲ ਵੀ ਇੱਥੇ ਨਾ ਜ਼ਿਆਦਾ ਕੰਮ ਸੀ, ਬਹੁਤ ਡੂੰਘਾਈ ਸੀਗੀ ਇਹਦੀ ਜੀ। ਇੱਥੇ 200 ਦੇ ਕਰੀਬ ਮਿੱਟੀ ਦੀ ਟਰਾਲੀ ਪਾ ਕੇ ਇਹਨੂੰ ਅਸੀਂ ਉੱਚਾ ਕਰਿਆ। ਠੀਕ ਹੈ। ਚਲੋ ਵਧੀਆ ਬਣਾਏ ਕੰਮ ਵੀ, ਸਾਰੇ ਸਫਾਈ ਕੀਤੀ ਹੈ। ਇਸ ਵਾਰ ਵੀ ਅਸੀਂ ਉਸ ਤਰ੍ਹਾਂ ਦੀ ਤਰ੍ਹਾਂ ਵੀ ਸਫਾਈ ਕਰ ਦਈਏ, ਚਲੋ ਜਗ੍ਹਾ ਵਿਹਲੀ ਪਈ ਹੈ। ਹੋਰ ਕੋਈ ਮਸਲਾ ਨਹੀਂ ਸਾਡਾ, ਕੋਈ ਕਬਜ਼ੇ ਦਾ ਨਹੀਂ ਇੱਥੇ, ਕੋਈ ਕੁਛ ਨਹੀਂ, ਕੋਈ ਭਾਈਚਾਰੇ ਨਾਲ ਠੇਸ ਪਹੁੰਚਾਉਣ ਦੀ ਗੱਲ ਨਹੀਂ ਸੀ। ਜੀ। ਇਹਦੇ ਬਾਰੇ ਤਾਂ ਕੋਈ ਗੱਲਬਾਤ ਹੀ ਹੈ ਹੀ ਨਹੀਂ ਸਾਡੇ ਕੋਲ।
ਦੇਖੋ, ਪਹਿਲੀ ਗੱਲ ਤਾਂ ਇਹ ਕਿ ਜਗ੍ਹਾ ਇਹ ਰਿਜ਼ਰਵ ਹੈ ਪੰਜਾਬ ਵਕਫ ਬੋਰਡ ਵੱਲੋਂ, ਪਿੰਡ ਦੇ ਮੁਸਲਮਾਨਾਂ ਦੇ ਨਾਮ ਬਕਾਇਦਾ ਨੋਟੀਫਿਕੇਸ਼ਨ, ਨੋਟੀਫਾਈ ਜਗ੍ਹਾ ਹੈ, ਇਹ 'ਚ ਪੰਚਾਇਤ ਦਾ ਕੋਈ ਦਖਲ ਹੋਣਾ ਨਹੀਂ ਚਾਹੀਦਾ। ਦੂਜੀ ਗੱਲ, ਅਗਰ ਪੰਚਾਇਤ ਕੁਝ ਕਰਨਾ ਵੀ ਚਾਹੁੰਦੀ ਹੈ, ਜਾਂ ਤਾਂ ਉਹ ਮੁਕਾਮੀ ਮੁਸਲਮਾਨਾਂ ਨੂੰ ਇਤਮਾਦ 'ਚ ਲਵੇ, ਨਹੀਂ ਤੇ ਜਾਂ ਤਾਂ ਸਾਡੇ ਸਟੇਟ ਅਫਸਰ ਨੂੰ ਕਹਵੇ ਜਾ ਕੇ।
ਇਹਦੇ ਬਾਰੇ ਆਪਾਂ ਨੂੰ ਪਤਾ ਨਹੀਂ, ਚਲੋ।
ਹਾਂ, ਇਸ ਗੱਲ ਦੀ ਤਾਂ ਦੁਬਾਰਾ ਧਿਆਨ ਰੱਖਣਾ ਚਾਹੀਦਾ ਨਾ। ਅਸੀਂ ਹੁਣ ਇਹਦੇ ਤੇ ਤਾਰ ਲਵਾ ਦੇਵਾਂਗੇ। ਇੱਥੇ ਕਿਸੇ ਵੀ ਇੱਕ ਨੁੱਕਰ ਤੇ ਕੋਈ ਇੱਕ ਮਸਜਿਦ ਛੋਟੀ ਨਿਸ਼ਾਨਦੇਹੀ ਕਰਵਾ ਕੇ ਇੱਕ ਮਸਜਿਦ ਵੀ ਬਣਵਾ ਦਾਂਗੇ ਇੱਥੇ ਸਾਈਡ ਤੇ, ਤਾਂ ਕਿ ਉੱਥੇ ਇੱਕ ਇਮਾਮ ਰਵੇ ਉਸ ਕਬਰਸਤਾਨ ਦਾ।
ਧਿਆਨ ਰੱਖੇਗੀ। ਐਦਾਂ ਪਤਾ ਕੀ, ਇੱਕ ਗਲਤ ਸੁਨੇਹਾ ਜਾਂਦਾ, ਲੋਕੀ ਸਮਝਦੇ ਪਤਾ ਨਹੀਂ ਕੀ ਗੱਲ ਹੋ ਗਈ।
ਮੇਰਾ ਤਾਂ ਇੰਨਾ ਕਹਿਣਾ ਜ਼ਰੂਰ ਆ, ਇੱਥੇ ਜਿਹੜੀ ਮਾਤਾ ਬੋਲਦੀ ਪਈ ਹੈ, ਕਹਿੰਦੀ ਮੈਂ ਕਮਰਾ ਬਣਾਉਣਾ, ਮਕਾਨ ਬਣਾਉਣਾ।
ਨਹੀਂ, ਮਕਾਨ ਤਾਂ ਨਹੀਂ, ਮਕਾਨ ਤਾਂ ਨਹੀਂ, ਇਹ ਤਾਂ
ਇਹ ਜਦੋਂ ਵਾਟਰ ਵਾਟਰ ਦੀ ਕਵਰ ਚਾਰ ਦੀਵਾਰੀ ਕਰਦੇ ਪਏ ਸੀ ਨਾ ਉਸ ਟਾਈਮ ਵੀ ਆਏ ਵੀ ਤੁਸੀਂ ਇਹ ਵੀ ਬਣਾ ਰਹੇ ਆ, ਮੈਨੂੰ ਕਮਰਾ ਬਣਾ ਕੇ ਦਿਓ।
ਜੀ,
ਮੈਂ ਕਿਹਾ ਵੀ ਮੈਂ
ਨਹੀਂ, ਇਹ ਤਾਂ ਵਕਫ ਦੀ ਜਗ੍ਹਾ ਆ, ਕਬਰਸਤਾਨ ਦੀ ਜਗ੍ਹਾ 'ਚ ਕਿਸੇ ਦਾ ਘਰ ਤਾਂ ਬਣ ਨਹੀਂ ਸਕਦਾ।
ਬਣ ਨਹੀਂ ਸਕਦਾ।
ਇਹ ਹੁਣ ਜਿੱਦਾਂ 4 ਮਹੀਨੇ ਪਹਿਲਾਂ ਵੀ ਇੱਕ ਜਨਾਜ਼ਾ ਜਿਹੜਾ ਦਫਨ ਕੀਤਾ ਗਿਆ।
ਹਾਂਜੀ, ਉਹ ਹੈਗਾ ਜੀ।
ਹਾਂ, ਤੇ ਫਿਰ
ਉਹ ਜੋ ਤੇ ਜੀ ਉਹ ਮਟੀਆਂ ਦੇਖੋ ਸਾਹਮਣੇ ਬਣੀਆਂ ਇਹਨਾਂ ਨੇ।
ਇਹ ਨਹੀਂ ਬਣਾਉਣੀਆਂ ਸੀਗੀਆਂ।
ਉਹ ਮਟੀਆਂ ਤਾਂ ਹੁੰਦੀਆਂ ਹੀ ਨਹੀਂ ਮੁਸਲਮਾਨ ਦੀਆਂ। ਹਾਂਜੀ, ਕੋਈ ਨਹੀਂ।
ਇਹ ਜਿਹੜੀਆਂ ਬਣਦੀਆਂ ਪਈਆਂ ਨਾ, ਆਹ ਬਣਾਈਆਂ ਮਟੀਆਂ, ਇਹਨਾਂ ਦਾ ਜੱਗਰ ਆ, ਇੱਥੇ ਆਇਆ ਨਹੀਂ ਹੋਣਾ ਸ਼ਾਇਦ ਰੱਖੀ ਹੋਵੇ, ਉਹਦੇ ਕਹਿਣ ਤੇ ਬਣੀਆਂ, ਮਟੀਰੀਅਲ ਸਿਰਫ ਅਸੀਂ ਦਿੱਤਾ।
ਅੱਛਾ, ਉਹਨੇ ਕਿਹਾ ਵੀ ਨਿਸ਼ਾਨ ਬਣਾਓ।
ਹਾਂਜੀ, ਉਹਨੇ ਕਿਹਾ ਕਿ ਮੈਂ ਕਿਹਾ ਨਿਸ਼ਾਨੀ ਲਾ ਦੇ। ਪਹਿਲਾਂ ਬੂਟਾ ਕਿਹਾ ਸੀ, ਮੈਂ ਕਿਹਾ ਵੀ ਕੋਈ ਦਰਖਤ ਲਾ ਦਈਏ। ਇਹ ਕਹਿੰਦੇ ਵੀ ਦਰਖਤ ਨਹੀਂ ਲਾਉਣਾ। ਮੈਂ ਕਿਹਾ ਵੀ ਨਿਸ਼ਾਨੀ ਤੌਰ ਤੇ। ਕਹਿੰਦੇ ਚੱਲ ਸਾਨੂੰ ਇੱਟਾਂ ਦੇ ਦਿਓ, ਅਸੀਂ ਲਾ ਬਣਾ ਦਿੰਦੇ ਉੱਥੇ। ਮੈਂ ਕਿਹਾ ਜਦੋਂ ਤੁਹਾਨੂੰ ਚੰਗਾ ਲੱਗਦਾ ਬਣਾ ਲਓ। ਅਸੀਂ ਸਮਾਨ ਦਿੱਤਾ, ਉਹ ਇਹਨਾਂ ਨੇ ਆਪਦੀ ਮਰਜ਼ੀ ਨਾਲ ਬਣਾਉਣਾ।
ਮਤਲਬ ਜਿੱਥੇ ਜਿੱਥੇ ਕਬਰ ਸੀਗੀ ਉੱਥੇ ਉੱਥੇ ਬਣਾਈ ਹੈ।
ਇਹ ਸਾਨੂੰ ਕਬਰ ਬਾਰੇ ਤਾਂ ਇਹਨਾਂ ਨੂੰ ਪਤਾ ਹੋਊਗਾ।
ਅੱਗੇ ਚੱਲੋ ਜੀ, ਥੋੜਾ ਅੱਗੇ ਚੱਲ ਵੜੋ।
ਕਬਰ ਬਾਰੇ ਤਾਂ ਇਹਨਾਂ ਨੂੰ ਪਤਾ ਹੋਊਗਾ ਨਾ ਵੀ ਇਹ ਇੱਥੇ ਕਬਰ।
ਭਾਈ ਸਾਹਿਬ, ਮੈਂ ਨਹੀਂ
ਕਿਵੇਂ ਆ? ਇਹ ਜੱਗਰ ਸਿੰਘ ਦੀ ਜਿਹੜੀ ਵਾਈਫ
ਇਹ ਸਟੇਡੀਅਮ ਦੇ ਨਾਲ ਲੱਗਦੀ ਹੈ ਜਗ੍ਹਾ?
ਹਾਂਜੀ, ਇਹ ਸਟੇਡੀਅਮ ਹੈ ਜੀ।
ਇਹ ਸਟੇਡੀਅਮ ਹੈ ਜੀ।
ਇਹ ਗੁਰਦੁਆਰਾ ਸਾਹਿਬ ਦੀ ਜਗ੍ਹਾ ਇੱਥੇ ਵਿੱਚ।
ਅੱਛਾ।
ਇੱਥੇ ਹੈਗੀ ਆਪਣੇ ਆ ਬਾਬਾ ਨਾਨਕ ਸਿੰਘ ਨੇ ਦਾਨ ਕੀਤੀ ਹੋਈ ਜਗ੍ਹਾ।
ਉਹ ਕੋਈ ਮੇਰੀ ਗੱਲ ਸੁਣੋ।
ਇਹ ਸਾਰੀ ਜਿਹੜੀ ਹੈਗੀ ਹੈ, ਸਾਰੀ ਸਾਂਝੀ ਜਗ੍ਹਾ ਹੀ ਹੈ ਜੀ, ਜਿਵੇਂ ਕਬਰਸਤਾਨ ਹੋ ਗਿਆ, ਗੁਰਦੁਆਰਾ ਸਾਹਿਬ ਦੀ ਹੋ ਗਈ ਤੇ ਬਾਬਾ ਨਾਨਕ ਸਿੰਘ ਦੀ।
ਕਬਰਸਤਾਨ ਉਹ ਮੁੰਡਾ ਇੱਥੇ ਦਫਨਾਇਆ ਸੀ ਆਹ ਹਾਂਜੀ, ਉਹਦੇ ਆ ਡੈਡੀ ਨੇ ਤੋਂ ਪੱਧਰੀ ਕਰਕੇ ਆ ਬਣਾਇਆ।
ਇੱਥੇ ਦਫਨਾਇਆ ਸੀ। ਅੱਛਾ, ਪਰ ਇਦਾਂ ਬਣਾਈਆਂ ਨਹੀਂ ਜਾ ਸਕਦੀਆਂ। ਚਲੋ
ਜਿਹੜੀ ਧਿਆਨ ਕਰਨੀ ਹੈ, ਜਿਹੜੀ ਆ ਕਬਰ ਮੁੰਡੇ ਦੀ ਬਣਾਈ ਹੈ ਨਾ ਜੀ, ਇੱਥੇ ਇਹਦੇ ਦਾਦੇ ਦੀ ਲਾਸ਼ ਸੀਗੀ। ਦੇਖੋ, ਇੱਕ ਗਲਤੀ ਕਰਨੀ ਵਧੀਆ ਮਾੜੀ ਗੱਲ ਆ।
ਇੱਥੇ ਤਾਂ ਬਣਾਇਆ ਗਿਆ, ਜਿਹਦੇ ਮਰਜ਼ੀ ਮੈਂਬਰ ਨੂੰ ਸੱਦ ਕੇ ਪੁੱਛ।
ਦਾਦੇ ਵਾਲੀ ਜਗ੍ਹਾ ਤੇ
ਉਹਨੂੰ ਸੱਦ ਕੇ ਪੁੱਛੋ, ਉਹਦੇ ਡੈਡੀ ਨੂੰ ਬੁਲਾਓ ਇੱਥੇ, ਉਹਨੂੰ ਦੱਸੋ ਉਹ ਇੱਥੇ ਦਫਨਾਇਆ ਗਿਆ।
ਸੁਣ ਤਾਂ ਲੈ ਯਾਰ।
ਆ ਗਿਆ ਜੀ।
ਇੱਕ ਮਿੰਟ ਜੀ, ਉਹ ਸਾਡਾ ਬੰਦਾ ਕਹਿੰਦਾ ਜੀ, ਉਹ ਬੰਦਾ ਸਾਡਾ ਇੱਕ ਮਿੰਟ, ਦਫਨਾਇਆ ਤੇ ਉਹ ਬੰਦਾ ਸਾਡਾ ਕਹਿੰਦਾ ਜੀ ਇਸਲਾਮ ਹੀ ਹੈ ਨਹੀਂਗਾ।
ਨਹੀਂ, ਲਾਡੀ ਦਫਨਾਇਆ ਤਾਂ ਇੱਥੇ ਹੀ ਹੈ।
ਕੀ ਕਹਿੰਦਾ?
ਸਾਡੇ ਭਾਈ ਆ ਵੱਡੇ, ਉਹ ਸਾਤੋਂ ਪਾਸੇ ਹੀ ਰਹਿੰਦੇ ਆ। ਉਹ ਕਹਿੰਦੇ ਇਸਲਾਮ ਹੀ ਹੈ ਨਹੀਂਗਾ, ਦੱਸੋ ਉਹਨੂੰ ਗੋਲੀ ਮਾਰ ਦਈਏ?
ਚਲੋ ਮੇਰੀ ਗੱਲ ਸੁਣੋ, ਆਪਾਂ ਇਦਾਂ ਕਰਦੇ ਹਾਂ, ਇਹ ਜਿਹੜੀ ਜਗ੍ਹਾ ਇਹਦੀ ਨਿਸ਼ਾਨਦੇਹੀ ਠੀਕ ਹੈ ਜੀ, ਚਾਰ ਦੀਵਾਰੀ ਪੰਜਾਬ ਵਕਫ ਬੋਰਡ ਨੂੰ ਗੁਜ਼ਾਰਿਸ਼ ਕਰਦੇ ਹਾਂ ਵੀ ਇਹਦੀ ਚਾਰ ਦੀਵਾਰੀ ਜਿਹੜੀ ਉਹ ਕਰ ਦਿਓ।
ਨਿਸ਼ਾਨਦੇਹੀ ਕਰਵਾ ਕੇ।
ਠੀਕ ਹੈ ਜੀ, ਜੇ ਪੰਚਾਇਤ ਕਰਾ ਦਿੰਦੀ ਹੈ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਫਿਰ ਵਕਫ ਬੋਰਡ
ਕਰਾ ਦੇਣਗੇ ਜੀ। ਆਪਦੇ ਹਿਸਾਬ ਨਾਲ ਤੁਸੀਂ ਕਰਾ ਦਿਓ, ਪੰਚਾਇਤ ਤੇ ਨਹੀਂ ਅਸੀਂ ਛੱਡ ਸਕਦੇ ਕਿਉਂਕਿ ਪੰਚਾਇਤਾਂ ਵੈਸੇ ਵੀ ਭੰਗ ਹੋ ਚੁੱਕੀਆਂ। ਪੰਚਾਇਤੀ ਅਫਸਰ ਦੀ ਡਿਊਟੀ ਲਾ ਦਿਓ ਕਿਉਂਕਿ ਪ੍ਰਬੰਧਕ ਲੱਗ ਚੁੱਕੇ ਪਿੰਡਾਂ ਦੇ ਵਿੱਚ ਪ੍ਰਬੰਧਕ ਲੱਗ ਚੁੱਕੇ।
ਚਲੋ ਤਾਂ ਸਭ ਕਰਾ ਲਵਾਂਗੇ,
ਪਟਵਾਰੀ ਦੇ ਕਾਨੂੰਨ
ਉਹਦੇ ਤੇ ਕੋਈ ਤੁਹਾਨੂੰ ਇਤਰਾਜ਼ ਹੋਊਗਾ ਕਰਨ ਵਾਲਾ? ਉਹ ਰਿਟਨ ਦੇ ਵਿੱਚ।
ਚਲੋ 2 ਮਿੰਟ ਖੜ੍ਹ ਜਾਓ। ਅੱਛਾ, ਤੁਸੀਂ ਇੱਕ ਜਣਾ ਆਓ ਜੀ। ਠੀਕ ਹੈ ਨਾ ਜੀ। ਕਬਰਸਤਾਨ ਨੂੰ ਦੁਬਾਰਾ ਬਹਾਲ ਕਰਾਂਗੇ। ਆਹ ਤੋੜ ਕੇ ਜਿੱਦਾਂ ਕਬਰਾਂ ਸੀਗੀਆਂ ਜਿਹੜੀਆਂ ਚਾਰ ਚਾਰ, ਉਦਾਂ ਹੀ ਕਬਰਾਂ ਬਣਾਈਆਂ ਜਾਣਗੀਆਂ। ਮੌਲਵੀ ਹਸਨ ਸਾਹਿਬ ਤੇ ਆ ਸਾਡੇ ਜਿਹੜੇ ਜ਼ਿੰਮੇਦਾਰ ਹੈ ਉੱਥੇ ਤੁਹਾਡੇ ਨਾਲ ਮੌਕੇ ਤੇ ਮੌਜੂਦ ਰਹਿਣਗੇ, ਠੀਕ ਹੈ, ਤਾਂ ਕਿ ਜਿਹੜੀ ਕਬਰਸਤਾਨ ਦੀ ਮਰਿਆਦਾ ਉਹ ਬਹਾਲ ਰਹੇ, ਤੇ ਜਿਹੜੀ ਜਗ੍ਹਾ ਹੈ ਉਹਦੀ ਨਿਸ਼ਾਨਦੇਹੀ ਹੈ ਇਹ ਨਾਲ ਲਿਖਾ ਦਿਓ ਦੋਨੋਂ ਧਿਰਾਂ ਤੋਂ। ਪੰਚਾਇਤ ਕੋਲੋਂ ਗਰੰਟੀ ਲੈ ਲਓ ਵੀ ਦੁਬਾਰਾ ਅਸੀਂ ਬਿਨਾਂ
ਐਸੀ ਹਰਕਤ
ਲਿਖਤੀ ਰਿਟਨ ਦੇ ਵਿੱਚ ਲੈ ਲੈਣੇ।
ਕਿੱਥੇ ਸਰਪੰਚ ਸਾਹਿਬ? ਬਸ ਠੀਕ ਹੈ, ਤਹਿਸੀਲਦਾਰ ਹੈਗੇ ਆ। ਇੱਧਰ ਦਿਓ ਦਰਖਾਸਤ ਇਹਨਾਂ ਨੂੰ। ਕੀ ਹੋਈ ਭਾਈਜਾਨ, ਠੀਕ ਠਾਕ?
ਓਏ ਬਾਬਾ ਜੀ, ਕਰਾ ਦੇ,
ਸਰਪੰਚ ਸਾਹਿਬ, ਮੇਰੀ ਗੱਲ ਸੁਣੋ। ਦੇਖੋ, ਪੰਚਾਇਤ ਵੱਲੋਂ ਇੱਕ ਤਾਂ ਇਹ ਕਿ ਦੁਬਾਰਾ ਕਬਰਸਤਾਨ ਦੀ ਮਰਿਆਦਾ ਨਾਲ ਕੋਈ ਖਿਲਵਾੜ ਨਹੀਂ ਕਰੇਗਾ। ਅਗਰ ਅਣਗਹਿਲੀ 'ਚ ਵੀ ਹੋਈ ਹੈ ਤਾਂ ਵੀ ਦੁਬਾਰਾ ਨਹੀਂ ਹੋਈ। ਜਿਹੜੀਆਂ ਕਬਰਾਂ ਜਿੱਥੇ ਸੀਗੀਆਂ ਉਹਨਾਂ ਦੀ ਸ਼ਕਲ ਇਹ ਮੌਲਾਨਾ ਹਸਨ ਸਾਹਿਬ ਇੱਥੇ ਮੌਜੂਦ ਨੇ, ਉਹਨਾਂ ਨੂੰ ਦੁਬਾਰਾ ਉਦਾਂ ਹੀ ਬਣਾ ਦਿੱਤਾ। ਆਹ ਜਿਹੜੀਆਂ ਬਣਾਈਆਂ ਗਈਆਂ ਇਹਨਾਂ ਨੂੰ ਰਿਮੂਵ ਕਰ ਦਿੱਤਾ ਜਾਊਗਾ, ਠੀਕ ਹੈ। ਦੂਜੀ ਗੱਲ ਇਹ ਕਿ ਸਟੇਟ ਅਫਸਰ ਜਿਹੜਾ ਲਿਖ ਕੇ ਦੇ ਦਿੰਦਾ, ਇਹਨਾਂ ਨੂੰ ਨਿਸ਼ਾਨਦੇਹੀ ਕਰਾ ਦਿਓ। ਫਿਲਹਾਲ ਵਕਫ ਬੋਰਡ ਵੱਲੋਂ ਤਾਰ ਲਵਾ ਦਿੰਦੇ, ਠੀਕ ਹੈ ਜੀ। ਫਿਰ ਜਦੋਂ ਪੈਸੇ ਮਨਜ਼ੂਰ ਹੋ ਜਾਣਗੇ ਉਦੋਂ ਕੰਧ ਕਰਾ ਲਓ, ਠੀਕ ਹੈ ਜੀ।
ਠੀਕ ਹੈ।
ਉਦੋਂ ਕੰਧ ਕਰਾ ਕੇ ਐਸਾ ਕਰੋ, ਅਗਰ ਇੱਥੇ ਤਾਂ ਨਮਾਜ਼ ਪੜ੍ਹਨ ਵਾਲਾ ਕੋਈ ਜੇ ਨਹੀਂ ਹੈ।
ਨਹੀਂ, ਚਾਰ ਪੰਜ ਘਰ ਨੇ ਜੀ, 16 ਮੈਂਬਰ ਨੇ ਜੀ, 16 ਵੋਟਰ ਨੇ ਜੀ।
ਮਸਜਿਦ ਬਣ ਸਕਦੀ ਹੈ ਜੀ।
ਇਮਾਮ ਵੀ ਰਹਿ ਸਕਦਾ ਇੱਥੇ ਇੱਕ ਮਤਲਬ ਸਾਰਾ।
ਹਾਂ, ਇੱਕ ਇਮਾਮ ਦੇ ਲਈ ਤੇ ਇੱਕ ਨਮਾਜ਼ ਦਾ ਕਮਰਾ ਇਹਦਾ ਆਪਣਾ, ਇਹਦਾ ਜਿੱਥੇ ਜਨਾਜ਼ੇ ਜਿਹਨੂੰ ਜਨਾਜ਼ੇ ਨੂੰ ਗੁਸਲ ਦੇ ਲਈ ਹੈ।
ਪਹਿਲੇ ਹਾਲ ਬਣਵਾ ਲੈਂਗੇ ਸਰ।
ਤੇ ਪੰਚਾਇਤਾਂ ਕਬਰਸਤਾਨ ਲਈ ਪੈਸੇ ਨਹੀਂ ਰਿਲੀਜ਼ ਕਰ ਰਹੀ?
ਹੁੰਦੀ ਹੈ ਜੀ, ਹੁੰਦੀ ਹੈ, ਸਭ ਕੁਝ ਹੁੰਦਾ ਜੀ ਇਮਾਮ ਸਾਹਿਬ।
ਇਹਨਾਂ ਦੀ ਇੱਕ ਪਿੰਡ ਦੀ ਕਮੇਟੀ ਹੈ ਸਰ, ਉਹਨਾਂ ਕੋਲ ਵੀ ਫੰਡ ਹੈਗਾ, ਮਤਲਬ ਪੰਚਾਇਤ ਦੀ ਵੀ ਲੋੜ ਨਹੀਂ।
ਸਾਹਿਬ ਨਾਲ ਗੱਲ ਹੋਈ, ਕਹਿੰਦਾ ਇਸ ਮਸਲੇ ਦੇ ਬਾਰੇ ਕਿਸੇ ਨੂੰ ਜਾਣਕਾਰੀ
ਜਨਾਜ਼ੇ ਵਾਲੀ ਜਗ੍ਹਾ ਬਣਵਾ ਦਿਓ। ਹਾਂਜੀ, ਜਨਾਜ਼ੇ ਦੀ ਨਮਾਜ਼ ਜਿੱਥੇ ਹੋ ਸਕੇ ਤੇ ਇੱਕ ਇਮਾਮ ਰਹਿ ਸਕੇ ਜਿਹੜਾ ਜਨਾਜ਼ੇ ਦੀ ਨਮਾਜ਼ ਪੜ੍ਹਾਉਂਦਾ ਬਸ।
ਇਹ ਗੱਲ ਕੱਲ ਐਮਐਲਏ ਸਾਹਿਬ ਨੇ ਵੀ ਰਾਤ ਨੂੰ ਗੱਲ ਕੀਤੀ, ਕਹਿੰਦਾ ਇਹ ਚਾਰ ਬਾਉਂਡਰੀ ਵਾਲ ਕਰਾ ਦਿਆਂਗੇ ਅਸੀਂ, ਬੂਹਾ ਲਵਾ ਦਾਂਗੇ, ਬਾਕੀ ਜਿਵੇਂ ਤੁਸੀਂ ਕਹੋਗੇ ਅਸੀਂ ਕਰ ਦੇਵਾਂਗੇ।
ਉਹ ਇਹਦੀ ਐਂਟਰੈਂਸ ਦੇ ਉੱਤੇ ਬਣਵਾ ਦਿਓ।
ਗੁਰਦੁਆਰਾ ਸਾਹਿਬ ਦੇ
ਬਾਕੀ ਸਰਪੰਚ ਸਾਹਿਬ ਵੀ ਕਹਿ ਰਹੇ ਨੇ।
ਜਗ੍ਹਾ ਬਾਰੇ ਆਪਾਂ ਨੂੰ ਪਤਾ ਨਹੀਂ ਸੀਗਾ ਪਹਿਲਾਂ।
ਤੁਹਾਡੇ ਪਿੰਡ ਦਾ ਕੀ ਮਸਲਾ ਕੀ ਨਹੀਂ, ਸਾਨੂੰ ਇਹ ਨਹੀਂ ਮਤਲਬ, ਸਾਨੂੰ ਇਹ ਮਤਲਬ ਹੁੰਦਾ ਵੀ ਪੰਜਾਬ 'ਚ ਅਮਨ ਸ਼ਾਂਤੀ ਬਣੀ ਰਹੇ, ਜਿਹੜਾ ਮੈਸੇਜ ਹੈ ਉਹ ਸਹੀ ਜਾਵੇ, ਬੁਰਾ ਨਾ ਜਾਵੇ, ਕੀ ਸਮਝਿਓ? ਹੁਣ ਅਗਰ ਇਦਾਂ ਹੋਊਗਾ ਫਿਰ ਉਹਦਾ ਗਲਤ ਮੈਸੇਜ ਜਾਂਦਾ ਦੂਜੀ ਜਗ੍ਹਾ, ਉਹ ਕਹਿੰਦੇ ਪਤਾ ਨਹੀਂ ਕੀ ਗੱਲ ਹੋ ਗਈ। ਤੇ ਜ਼ਮੀਨੀ ਸਤ੍ਹਾ ਤੇ ਗੱਲ ਕੁਝ ਹੋਰ ਹੁੰਦੀ ਹੈ, ਅਸਲੀਅਤ ਦੇ ਵਿੱਚ ਕੁਝ ਹੋਰ ਹੁੰਦੀ ਹੈ। ਹਰ ਬੰਦੇ ਦਾ ਆਪਣਾ ਆਪਣਾ ਕੁਝ ਨਾ ਕੁਝ ਮਤਲਬ ਹੈ। ਸਾਡਾ ਮਕਸਦ ਇਹ ਹੁੰਦਾ ਵੀ ਕਬਰਸਤਾਨ ਦੀ ਮਰਿਆਦਾ ਬਹਾਲ ਰਵੇ, ਕੋਈ ਇਹਦੇ ਨਾਲ ਛੇੜਛਾੜ ਨਾ ਹੋਵੇ। ਔਰ ਇਹ ਪੰਚਾਇਤੀ ਜਗ੍ਹਾ ਨਹੀਂ, ਵਕਫ ਦੀ ਮਲਕੀਅਤ ਹੈ, ਇਸ ਲਈ ਕਬਰਸਤਾਨ ਹੀ ਰਹਿਣਾ, ਇਹਦੀ ਕਦੀ ਰਜਿਸਟਰੀ ਨਹੀਂ ਹੋ ਸਕਦੀ, ਕੀ ਸਮਝੋ? ਤੇ ਤੁਸੀਂ ਆਪਣੇ ਵੱਲੋਂ ਲਿਖਵਾ ਲਓ, ਐਸਐਚਓ ਸਾਹਿਬ ਕੋਲ ਬਹਿ ਜਾਓ, ਤਹਿਸੀਲਦਾਰ ਸਾਹਿਬ ਹੈਗੇ ਨੇ।
ਅੱਛਾ ਮੌਲਾਨਾ ਸਾਹਿਬ, ਸਰ, ਇਹ ਕਈ ਵਾਰ
ਜੀ ਕੀ ਫਤਿਹ। ਦਾਸ ਸ਼੍ਰੋਮਣੀ ਤਰਨਾ ਦਲ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਉਹਨਾਂ ਵੱਲੋਂ ਮਾਲਵਾ ਜ਼ੋਨ ਦਾ ਲੀਗਲ ਇੰਚਾਰਜ ਆ ਤੇ ਸਾਡੇ ਕੋਲ ਇਹ ਪ੍ਰਾਰਥਨਾ ਆਈ ਸੀਗੀ ਤੇ ਅਸੀਂ ਆਵਾਜ਼ ਉਠਾਈ ਆ ਤੇ ਮੌਲਵੀ ਸਾਹਿਬ ਆਏ, ਆਪ ਜੀ ਦਾ ਵੀ ਅਸੀਂ ਮੌਲਾਨਾ ਸਾਹਿਬ ਧੰਨਵਾਦ ਕਰਦੇ ਆ। ਔਰ ਇਹ ਵੀ ਅਸੀਂ ਬੇਨਤੀ ਕਰਦੇ ਆ ਕਿ ਜਿਵੇਂ ਇਹ ਮਸਲੇ ਦੀ ਗੱਲ ਕੀਤੀ ਆ, ਕਬਰਾਂ ਦੀ ਚਾਰ ਦੀਵਾਰੀ ਤਾਂ ਹੋ ਜਾਏਗੀ, ਠੀਕ ਆ, ਲੇਕਿਨ ਬਾਕੀ ਮਾਤਾ ਨਾਲ ਗੱਲ ਕਰ ਲਓ ਇੱਕ ਵਾਰੀ, ਉਹਨਾਂ ਦੇ ਇਨਸਾਫ ਦੀ ਜਿਹੜੀ ਉਹ ਗੱਲ ਕਰਦੇ। ਦੂਜੀ ਗੱਲ ਆ ਕਿ ਸਾਡੇ ਪਿੰਡ ਦੇ ਵਿੱਚ ਫੱਕਰ ਬਾਬਾ ਦਾਮੂ ਸ਼ਾਹ ਮੁਸਲਮ ਫਕੀਰ ਦੀ ਜਗ੍ਹਾ ਬਣੀ ਹੋਈ ਆ ਔਰ ਸਾਰਾ ਪਿੰਡ ਨਤਮਸਤਕ ਹੁੰਦਾ ਔਰ ਲੋਕ ਬਾਹਰੋਂ ਬਾਹਰੋਂ ਵੀ ਆਉਂਦੇ ਆ। 25 ਤੋਂ 30 ਲੱਖ ਰੁਪਈਆ ਉੱਥੋਂ ਨਿਕਲਦਾ ਪਿਆ। ਅਸੀਂ ਬੇਨਤੀ ਇਹ ਕਰਾਂਗੇ ਕਿ ਉਹ ਪੈਸਾ ਪੋਲੀਟੀਕਲ ਕੰਮਾਂ ਦੇ ਵਿੱਚ ਲੱਗ ਰਿਹਾ, ਨਾ ਕਿ ਪਿੰਡ ਦੇ ਵਿੱਚ ਲੱਗ ਰਿਹਾ। ਤੁਸੀਂ ਮੁਖੀ ਹੋਣ ਕਰਕੇ ਅਸੀਂ ਤੁਹਾਡੇ ਕੋਲੇ ਬੇਨਤੀ ਕਰਦੇ, ਕਿਰਪਾ ਕਰਕੇ ਇਸ ਚੀਜ਼ ਤੇ ਧਿਆਨ ਜ਼ਰੂਰ ਦਿਓ ਕਿ ਉਹ ਪੈਸਾ ਪਿੰਡ ਦੇ ਵਿੱਚ ਲੱਗੇ, ਉਹ ਪਿੰਡ ਦੇ ਵਿੱਚ ਇੱਕ ਹਸਪਤਾਲ ਬਣੇ ਫੱਕਰ ਬਾਬਾ ਦਾਮੂ ਸ਼ਾਹ ਦੇ ਨਾਂ ਤੇ, ਜਿੱਥੇ ਗਰੀਬ ਲੋਕਾਂ ਦਾ ਜਿਹੜਾ ਹੈਗਾ ਇਲਾਜ ਫ੍ਰੀ 'ਚ ਕੀਤਾ ਜਾਵੇ। ਇੱਥੇ ਇੱਕ ਕਾਲਜ ਬਣੇ, ਪੈਸਾ ਇੱਥੇ ਲੱਗੇ, ਪਿੰਡ ਦਾ ਸਾਨੂੰ ਪਤਾ ਲੱਗੇ, ਅਸੀਂ ਇਹਨਾਂ ਲੋਕਾਂ ਦੇ ਨਾਲ ਖੜੀਏ, ਸਹਿਯੋਗ ਕਰੀਏ, ਕਿਉਂਕਿ ਗਰੀਬ ਲੋਕ ਆ, ਕੋਈ ਆਵਾਜ਼ ਨਹੀਂ ਉਠਾਉਂਦਾ। ਸਾਡੀ ਜਥੇਬੰਦੀਆਂ ਵੱਲੋਂ ਡਿਊਟੀ ਲੱਗੀ ਆ ਭਾਈ, ਅਸੀਂ ਤਾਂ ਜਿੰਨਾ ਚੱਕ ਜਿਉਂਦੇ ਆ ਤੁਹਾਡੇ ਵਾਂਗੂ ਬੋਲਾਂਗੇ, ਤਾਂ ਅਸੀਂ ਤੁਹਾਡੇ ਕੋਲੇ ਪ੍ਰਾਰਥਨਾ ਕਰਦੇ ਹਾਂ।
वो पता कर लीजिए, अगर वो जगह जो ये कह रहे हैं वक्फ की है, तो जिस तरह जगराओं में हम लोग रोशनी के मेले का कंट्रोल वक्फ बोर्ड करता है ना।
जी जी।
अगर वो जगह वक्फ की है जो बाबा जी की ये तो डिप्टी कमिश्नर को लिख के दीजिए भई इसकी कमेटी सरकार बनाए और वो सारा पैसा गांव पे
हाँ जी, हाँ जी, बिल्कुल सही है जी।
ਗਾਂਵ 'ਤੇ ਲੱਗੇ। 25 ਤੋਂ 30 ਲੱਖ ਰੁਪਈਆ ਜਿਹੜਾ ਨਿਕਲਦਾ, ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਦੇ ਵਿੱਚ ਉਹ ਪੈਸਾ ਪਿੰਡ ਦੇ ਵਿੱਚ ਲੱਗੇ।
ਪਿੰਡ ਦੀ ਹੈ, ਫਿਰ ਨਹੀਂ ਆਪਾਂ ਕੁਝ ਕਰ ਸਕਦੇ।
ਹਾਂਜੀ।
ਤੇ ਉਹ ਇਹਨਾਂ ਦਾ ਪਤਾ ਕਰ ਲਓ।
ਹਾਂਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਇਸ ਹਫ਼ਤੇ ਨਿਸ਼ਾਨਦੇਹੀ ਕਰ ਦੇਣ ਤੇ ਫਿਰ ਚਾਰ ਦੀਵਾਰੀ, ਜੇ ਚਾਰ ਦੀਵਾਰੀ ਨਹੀਂ ਕਰਦੇ, ਫਿਰ ਉਸ ਤੋਂ ਬਾਅਦ ਫਿਰ ਅੱਵਲ ਤਾਂ ਉਹ ਆਪਣੇ ਉਸਮਾਨ ਲੁਧਿਆਣਾ।
ਮੈਂ ਜਮਾਲ ਮੁਹੰਮਦ ਕਾਲੇਕੇ, ਮੈਂ ਚੇਅਰਮੈਨ ਮੁਸਲਿਮ ਫਰੰਟ ਪੰਜਾਬ ਜ਼ਿਲ੍ਹਾ ਮੋਗਾ। ਇਹ ਪਿੰਡ ਲੁਹਾਰੇ ਵਿਖੇ ਅਸੀਂ ਅੱਜ ਖੜ੍ਹੇ ਹਾਂ। ਇੱਥੇ ਕਈ ਦਿਨਾਂ ਤੋਂ ਕਬਰਸਤਾਨ ਦਾ ਰੌਲਾ ਚੱਲਦਾ ਸੀ। ਕੁਝ ਬੰਦਿਆਂ ਨੇ, ਇਹ ਸ਼ਰਾਰਤੀ ਅਨਸਰਾਂ ਨੇ ਇੱਥੇ ਕਬਰਾਂ ਵਾਹ ਦਿੱਤੀਆਂ ਸੀਗੀਆਂ, ਉਹਨਾਂ ਦੀ ਬੇਅਦਬੀ ਕੀਤੀ ਗਈ ਸੀਗੀ। ਇਸੇ ਕਰਕੇ ਅੱਜ ਅਸੀਂ ਇੱਥੇ ਸਾਰੇ ਆਏ ਸੀਗੇ ਤੇ ਇੱਥੇ ਸਾਡੀ ਸਾਰੀ ਪੰਚਾਇਤ ਨਾਲ ਤੇ ਪਿੰਡ ਵਾਲੇ ਮੁਸਲਿਮ ਭਾਈਚਾਰੇ ਨਾਲ ਸਾਰੇ ਨਾਲ ਗੱਲਬਾਤ ਹੋਈ ਆ ਤੇ ਸਾਡੇ ਸਾਹਮਣੇ ਇਹੀ ਇੱਥੇ ਰਾਜੀਨਾਮਾ ਹੋਇਆ ਵੀ ਇਹ ਜਿਹੜੇ ਪੰਚਾਇਤ ਨੇ ਮਾਫੀ ਮੰਗੀ ਆ ਵੀ 7 ਵਜੇ ਕੰਮ ਜਿਹੜਾ ਹੋਇਆ, ਗਲਤੀ ਹੋਈ ਆ, ਅਣਜਾਣਪੁਣੇ ਚ ਹੋਇਆ। ਅਸੀਂ ਇਹਦੀ ਨਿਸ਼ਾਨਦੇਹੀ ਵੀ ਕਰਾ ਕੇ ਜਾਵਾਂਗੇ, ਅਸੀਂ ਇੱਥੇ ਜਿਹੜਾ ਚਾਰ ਦੀਵਾਰੀ ਵੀ ਕਰਾ ਕੇ ਅਸੀਂ ਪਰਿਵਾਰ ਵੱਲੋਂ ਇਹੀ ਪਿੰਡ ਵਾਲਿਆਂ ਵੱਲੋਂ ਕਹਿਣਾ ਵੀ ਅਸੀਂ ਓਨੇ ਦਿਨਾਂ ਤੱਕ ਇਹ ਦਰਖਾਸਤ ਵਾਪਸ ਨਹੀਂ ਲਵਾਂਗੇ ਜਿੰਨੇ ਦਿਨ ਤੱਕ ਇਹ ਪੂਰਾ ਮਸਲਾ ਹੱਲ ਨਹੀਂ ਹੋ ਜਾਂਦਾ। ਜਿਹੜੀ ਪੰਚਾਇਤ ਨੇ ਦਿੱਤਾ ਸਾਨੂੰ ਭਰੋਸਾ ਵੀ ਇਹ ਅਸੀਂ ਕਰਕੇ ਦੇਵਾਂਗੇ, ਜਦੋਂ ਹੋ ਜਾਊਗਾ ਉਸ ਤੋਂ ਬਾਅਦ ਅਸੀਂ ਇਹ ਵਾਪਸ ਲਵਾਂਗੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਮਜ਼ਾਨ ਖਾਨ, ਪਿੰਡ ਲੁਹਾਰਾ ਜੀ।
ਰਮਜ਼ਾਨ ਜੀ, ਜਿਹੜਾ ਕਬਰਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਰੌਲਾ ਚੱਲਦਾ ਹੈਗਾ, ਅੱਜ ਇੱਥੇ ਮੌਲਾਨਾ ਸਾਹਿਬ ਪਹੁੰਚੇ ਸੀ, ਕੀ ਫੈਸਲਾ ਹੋਇਆ, ਕੀ ਗੱਲਬਾਤ ਹੋਈ?
ਇਹ ਸਰ ਫੈਸਲਾ ਇਹ ਹੋਇਆ, ਇਹ ਕਾਫੀ ਦਿਨਾਂ ਤੋਂ ਰੌਲਾ ਚੱਲ ਰਿਹਾ ਸੀ ਸਾਡਾ। ਅਸੀਂ ਕੋਟ ਈਸੇ ਖਾਂ, ਡੀਐਸਪੀ, ਐਸਐਚਓ ਸਾਰਿਆਂ ਦੇ ਦਰਖਾਸਤਾਂ ਦਿੱਤੀਆਂ ਸੀਗੀਆਂ, ਕਿਸੇ ਨੇ ਸਾਡੀ ਥਾਣੇ ਦੇ ਵਿੱਚ ਸੁਣਵਾਈ ਨਹੀਂ ਹੋਈ ਸੀ।
ਇਹ ਅਸੀਂ ਫਿਰ ਲੁਧਿਆਣਾ ਤੋਂ ਮੌਲਾਨਾ ਸਾਹਿਬ ਆਏ ਆ, ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਵੀ ਇੱਥੇ ਵਲਗਣ ਹੋਊਗਾ ਤੇ ਜਿੰਨੀ ਵੀ ਸਾਡੀ ਮਸੀਤ ਆ, ਜੋ ਵੀ ਜਨਾਜ਼ੇ ਦੀ ਰਸਮ ਹੁੰਦੀ ਆ, ਉਹਦਾ ਕਮਰਾ ਪਾ ਕੇ ਦਿੱਤਾ ਜਾਊਗਾ। ਤੇ ਹਜੇ ਸਾਡਾ ਕੋਈ ਫੈਸਲਾ ਨਹੀਂ ਹੋਇਆ, ਰਿਪੋਰਟ ਵਾਪਸ ਨਹੀਂ ਗਈ। ਉਹਨਾਂ ਨੇ ਕਿਹਾ ਵੀ ਜਦੋਂ ਸਾਡਾ ਇਹ ਵਲਗਣ ਤੇ ਮਸੀਤ ਬਣ ਗਈ, ਉਦੋਂ ਅਸੀਂ ਆਪਦਾ ਰਿਪੋਰਟ ਵਾਪਸ ਲੈ ਲਾਂਗੇ।
ਮਤਲਬ ਕਿ ਹਜੇ ਜਿਹੜਾ ਪੁਲਿਸ ਦੇ ਵਿੱਚ ਕੰਪਲੇਂਟ ਆ, ਉਸ ਤਰ੍ਹਾਂ
ਉਹ ਵਾਪਸ ਨਹੀਂ ਲਈ ਜਾਊਗੀ ਜਿੰਨਾ ਚਿਰ ਇੱਥੇ ਵਲਗਣ ਤੇ ਮਸੀਤ ਨਹੀਂ ਬਣ ਰਹੀ।
ਤੁਸੀਂ ਇਸੇ ਪਿੰਡ ਦੇ ਵਾਸੀ ਹੋ?
ਹਾਂ ਜੀ, ਲੁਹਾਰਾ ਪਿੰਡ ਦੇ ਵਾਸੀ।
ਟਾਈਮ ਦੇ ਵਿੱਚ ਚਾਰ ਦੀਵਾਰੀ ਕਰਦਾ ਤੁਹਾਨੂੰ ਭਰੋਸਾ ਦਿੱਤਾ?
ਇਹ ਜੀ ਭਰੋਸਾ ਤਾਂ ਹੁਣ ਉਹ ਛੇਤੀ ਤੋਂ ਛੇਤੀ ਦਵਾ ਗਿਆ, 10 ਦਿਨਾਂ ਦਾ ਕਹਿ ਕੇ ਗਏ, 10 ਦਿਨਾਂ ਦੇ ਵਿੱਚ ਮਸਲਾ ਹੱਲ ਹੋਣਾ ਚਾਹੀਦਾ।
ਅਗਰ 10 ਦਿਨਾਂ 'ਚ ਮਸਲਾ ਹੱਲ ਨਹੀਂ ਹੁੰਦਾ, ਫਿਰ ਤੁਸੀਂ ਤੁਹਾਡੀ
ਤੇ ਮਸਲਾ ਨਹੀਂ ਹੱਲ ਹੁੰਦਾ ਤੇ ਫਿਰ ਦਰਖਾਸਤ ਸਾਡੀ ਦਿੱਤੀ ਹੋਈ ਹੈ ਤੇ ਮੌਲਾਨਾ ਸਾਹਿਬ ਨੂੰ ਫਿਰ ਅਸੀਂ ਗੁਜ਼ਾਰਿਸ਼ ਕਰਾਂਗੇ ਵੀ ਭਾਈਚਾਰੇ ਦੇ ਧਿਆਨ 'ਚ ਫਿਰ ਲਿਜਾਵਾਂਗੇ ਤੇ ਭਾਈ ਸਾਹਿਬ ਵੀ ਇਹ ਨਹੀਂ ਮਸਲਾ ਹੱਲ ਹੁੰਦਾ, ਉਹ ਫਿਰ ਜਿੰਨੇ ਭਾਈਚਾਰੇ ਇਕੱਠੇ ਹੋਏ ਆ, ਉਹਨਾਂ ਦੀ ਵੀਡੀਓ ਵੀ ਬਣੀ ਹੋਈ ਹੈ, ਸਾਰੇ ਪੱਤਰਕਾਰਾਂ ਦੇ ਧਿਆਨ 'ਚ ਵੀ ਆਏ ਹੋਏ ਆ ਤੇ ਫਿਰ ਉਹਨਾਂ ਨੂੰ ਦੁਬਾਰਾ ਅਪੀਲ ਕਰਾਂਗੇ ਵੀ ਇਹ ਗੱਲਬਾਤ ਨਹੀਂ ਹੁੰਦੀ। ਬਾਕੀ ਆਪਣੇ ਸਰਪੰਚ ਸਾਹਿਬ ਕਹਿੰਦੇ ਆ ਵੀ ਇਹ ਅਸੀਂ ਜ਼ਿੰਮੇਵਾਰੀ ਲੈਂਦੇ ਆ, ਉਹਨਾਂ ਨੇ ਗਲਤੀ ਮੰਨੀ ਆ, ਮੀਡੀਆ ਤੋਂ ਵੀ ਗਲਤੀ ਮੰਨੀ ਆ, ਸਾਥੋਂ ਵੀ ਮੰਨੀ ਆ ਤੇ ਉਹ ਕਹਿੰਦੇ ਵੀ ਸਾਥੋਂ ਗਲਤੀ ਹੋਈ ਆ ਤੇ ਅਸੀਂ ਇਹਦਾ ਹਰਜਾਨਾ ਦਿੰਦੇ ਆ, ਬਾਬੇ ਦਿਓ ਅਸੀਂ ਸਾਰਾ ਕੁਝ ਕਰਕੇ ਦਿੰਦੇ ਆ।
ਕਿਹੜੇ ਸਰਪੰਚ ਸਾਹਿਬ, ਕੀ ਨਾਮ ਆ
ਉਹਨਾਂ ਦਾ? ਕਰਮਜੀਤ ਸਿੰਘ ਹੈ।
ਸਰਪੰਚ ਸਾਹਿਬ, ਤੁਸੀਂ ਇੱਥੇ ਖੜੇ ਹੋ, ਜਿਹੜਾ ਹੈਗਾ ਆਪਣੇ ਵੱਲੋਂ ਜਿਹੜੀਆਂ ਇਹ ਕਬਰਾਂ ਨੂੰ ਵਾਹ ਦਿੱਤਾ ਗਿਆ ਸੀ, ਅੱਜ ਇੱਥੇ ਇਕੱਠ ਹੋਇਆ, ਉੱਚ ਅਧਿਕਾਰੀ ਜਿਹੜੇ ਪਹੁੰਚੇ ਨੇ, ਅਫਸਰ ਸਾਹਿਬਾਨ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਆਪਾਂ ਤਾਂ ਪਹਿਲਾਂ ਤੋਂ ਹੀ ਹਰ ਸਾਲ ਦੀ ਇਹਨਾਂ ਦੀ ਸਫਾਈ ਕਰਵਾਈ ਸੀ ਤੇ ਕੋਈ ਆਪਣਾ ਹੋਰ ਮਕਸਦ ਨਹੀਂ ਸੀ, ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ ਸੀ। ਚਲੋ ਅਣਜਾਣੇ ਨੂੰ ਜੋ ਕੁਝ ਵੀ ਹੋਇਆ ਉਹ ਅਸੀਂ ਸਹੀ ਕਰਵਾ ਕੇ ਦੇਵਾਂਗੇ, ਚਾਰ ਦੀਵਾਰੀ ਕਰਾ ਕੇ ਦੇਵਾਂਗੇ।
ਲੱਗਦਾ ਸੀ ਵੀ ਇਹ ਗਲਤੀ ਹੋਈ ਹੈ?
ਚਲੋ ਆਪਣੀ ਜਗ੍ਹਾ ਦਾ ਨਹੀਂ ਪਤਾ ਸੀ ਪਹਿਲਾਂ ਵੀ ਕਿੱਥੇ ਕਬਰਸਤਾਨ ਦੀ ਜਗ੍ਹਾ, ਜੇ ਕਬਰਸਤਾਨ ਦੀ ਜਗ੍ਹਾ ਹੈਗੀ ਆ ਤਾਂ ਚਲੋ ਗਲਤੀ ਸਾਡੀ।
ਇਹ ਜਾਣੇ ਅਣਜਾਣੇ ਵਿੱਚ ਜਿਹੜੀ ਗਲਤੀ ਹੋਈ ਹੈ, ਕਿਸੇ ਨੇ ਜਾਣ ਕੇ ਨਹੀਂ ਕੀਤੀ ਜੀ। ਸਫਾਈ ਕੀਤੀ ਸੀਗੀ ਕਿਉਂਕਿ ਬੱਚੇ ਆ ਨਾਲ ਸਟੇਡੀਅਮ ਹੈ ਤੇ ਇੱਥੇ ਆਥਣੇ ਖੇਡਦੇ ਆ। ਅੱਗੇ ਵੀ 2022 ਦੇ ਵਿੱਚ ਜਦੋਂ ਕਮੇਟੀ ਹੋਂਦ ਚ ਆਈ ਹੈ, ਉਸ ਟਾਈਮ ਇੱਥੇ ਪਹਿਲਾਂ ਪ੍ਰਸ਼ਾਸਨ ਲੱਗਾ ਸੀ ਦਰਗਾਹ ਤੇ, ਤੇ ਕਿਸੇ ਨੇ ਸਾਂਭ ਸੰਭਾਲ ਨਹੀਂ ਕੀਤੀ। ਇੱਥੇ ਪਾਣੀ ਉਸ ਜਗ੍ਹਾ ਤੋਂ ਲਾ ਕੇ ਸਾਰਾ ਸਿਵਿਆ, ਉਹ ਪਾਣੀ ਉਧਰਲਾ ਛੱਪੜ ਦਾ ਆ, ਸਾਰੀ ਟੈਂਕੀ ਵਾਲੀ ਜਗ੍ਹਾ ਉਹ ਗੁਰਦੁਆਰਾ ਸਾਹਿਬ ਦੇ ਜਾ ਕੇ ਨਾਲ ਲੱਗ ਗਿਆ ਸੀ ਕੰਧਾਂ ਦੇ ਕਾਲਾ ਪਾਣੀ 22 ਦੇ ਵਿੱਚ। ਜਦੋਂ ਫਿਰ ਉਹ ਕਮੇਟੀ ਬਣੀ ਚੌਥੇ ਮਹੀਨੇ ਹੀ ਸਾਡੀ, ਅਸੀਂ ਉਦੋਂ ਸਫਾਈ ਕੀਤੀ ਹੈ ਜਗ੍ਹਾ ਦੀ। ਉਦੋਂ ਸਾਰੇ ਇੱਕ ਸੀ, ਕੋਈ ਇਹ ਵੀ ਸਾਡੇ ਨਾਲ ਸੀ। ਇਹਨਾਂ ਨੇ ਸਾਨੂੰ ਕਿਹਾ ਵੀ ਆਹ ਤੁਸੀਂ ਬਹੁਤ ਸ਼ਾਬਾਸ਼ੀ ਵਾਲਾ ਕੰਮ ਕੀਤਾ, ਬਹੁਤ ਚੰਗਾ ਕੀਤਾ। ਇੱਥੇ ਪਾਣੀ ਖੜਾ ਕਿਸੇ ਪਾਸੇ, ਮਤਲਬ ਜੇ ਕੋਈ ਘਟਨਾ ਹੋ ਜੇ ਤੇ ਮੁਰਦਾ ਕਿੱਥੇ ਦਫਨਾਊ, ਜਦੋਂ ਜਗ੍ਹਾ ਹੀ ਹੈ ਨਹੀਂ। ਅਸੀਂ ਉਦੋਂ ਵੀ ਸਫਾਈ ਕੀਤੀ, ਹਰੇਕ ਸਾਲ ਹੀ ਅਸੀਂ ਕਰਦੇ ਹਾਂ। ਤੇ ਇਹ ਪਤਾ ਨਹੀਂ, ਅਸੀਂ ਹੁਣ ਕੋਈ ਗੱਲ ਨਹੀਂ ਇਹੋ ਜਿਹੀ ਕਹਿੰਦੇ ਵੀ ਕਿਹਨੇ ਕਿਹਾ ਜਾਂ ਨਹੀਂ ਕਿਹਾ।
ਤੇ ਕੀਤੀ ਸਫਾਈ ਸੀ, ਇਹਦੇ ਵਿੱਚ ਸਾਥੋਂ ਇਹ ਗਲਤੀ ਸਫਾਈ ਦੀ ਹੋਈ ਹੈ। ਬਾਕੀ ਅਸੀਂ ਕਿਸੇ ਵੀ ਧਰਮ ਨੂੰ ਠੇਸ ਨਹੀਂ ਪਹੁੰਚਾਉਂਦੇ। ਅਸੀਂ ਸਾਰੇ ਇੱਕ ਹਾਂ, ਸਾਰੇ ਧਰਮ ਹੈ ਜਿਹੜੇ ਇੱਕ ਹੈ। ਇਹ ਸਾਡੇ ਭਾਈ ਹੈ। ਇਹਨਾਂ ਦੇ ਜਿਹੜੇ ਵੱਡ ਵਡੇਰੇ ਸੀ, ਉਹ ਸਾਡੇ ਵੱਡ ਵਡੇਰਿਆਂ ਨੇ, ਉਹਨਾਂ ਨੇ 47 ਵੇਲੇ ਉਹਨਾਂ ਨੂੰ ਇੱਥੇ ਰੱਖਿਆ। ਸਾਡੇ ਇਹ ਭਰਾ ਹੈ, ਸਾਡਾ ਕੋਈ ਫਰਕ ਨਹੀਂ ਹੈ। ਜਿਵੇਂ ਇਹ ਕਹਿਣਗੇ, ਜਿੰਨੀ ਇਹਨਾਂ ਦੀ ਜਗ੍ਹਾ ਬਣਦੀ, ਜਿੱਥੇ ਬਣਦੀ ਹੈ, ਇਹ ਨਿਸ਼ਾਨਦੇਹੀ ਕਰਾ ਲੈਣ ਤੇ ਅਸੀਂ ਇਹਨਾਂ ਦੀ ਮਦਦ ਕਰਾਂਗੇ ਤੇ ਜਗ੍ਹਾ ਬਣਾ ਦਿਆਂਗੇ।
ਲੱਗਦਾ ਨਹੀਂ ਸੀ ਕਬਰਾਂ ਵਾਹੁਣ ਤੋਂ ਪਹਿਲਾਂ ਇੱਕ ਵਾਰੀ ਇਹਨਾਂ ਨੂੰ ਪੁੱਛ ਲਿਆ ਜਾਂਦਾ?
ਸਾਡੇ ਮਨ 'ਚ ਹੀ ਨਹੀਂ ਸੀ ਇਹ ਗੱਲ। ਜੇ ਸਾਡੇ ਮਨ 'ਚ ਗੱਲ ਹੁੰਦੀ ਤਾਂ ਹੀ ਅਸੀਂ ਪੁੱਛ ਪੜਤਾਲ ਕਰਦੇ।
ਅੱਗੇ ਵੀ ਹਰ ਸਾਲ ਹੀ ਸਫਾਈ ਹੁੰਦੀ ਆ।
ਇਹ ਗੱਲ ਦਾ ਪਤਾ ਸੀ ਵੀ ਇੱਥੇ ਕਬਰਸਤਾਨ ਆ ਪਹਿਲਾਂ?
ਕਬਰਸਤਾਨ ਤਾਂ ਦੇਖੋ, ਮੇਰੀ ਗੱਲ ਸੁਣੋ, ਪਤਾ ਹੈ, ਪਰ ਇਹ ਨਹੀਂ ਪਤਾ ਸੀ ਵੀ ਕਿੱਥੇ ਹੈਗਾ।
ਸਾਰੇ ਪਿੰਡ ਨੂੰ
ਠੀਕ ਹੈ ਨਾ ਗੱਲ? ਕੋਈ ਜਾਣ ਬੁੱਝ ਕੇ।
ਭਾਈਚਾਰਕ ਸਾਂਝ ਕਾਇਮ ਰੱਖੋ ਬਸ ਪਿੰਡ ਦੀ।
ਹਾਂਜੀ ਹਾਂਜੀ, ਭਾਈਚਾਰਕ।
ਹਾਂਜੀ, ਪਿੰਡ ਵਾਲਿਆਂ ਦੀ ਕੀ ਡਿਮਾਂਡ ਆ ਜੀ ਮੁਸਲਿਮ ਭਾਈਚਾਰੇ ਦੀ?
ਪਿੰਡ ਦਾ ਜਿਹੜਾ ਕਬਰਸਤਾਨ ਹੈ, ਪੰਜਾਬ ਵਕਫ ਬੋਰਡ ਦੀ ਜਿਹੜੀ ਮਲਕੀਅਤ ਹੈ, ਉਹ ਬੜੇ ਅਫਸੋਸ ਦੀ ਗੱਲ ਹੈ ਕਿ ਕੁਝ ਲੋਕਾਂ ਨੇ ਇੱਥੇ ਜਿਹੜੀਆਂ ਕਬਰਾਂ ਮੌਜੂਦ ਸੀਗੀਆਂ, ਸਫਾਈ ਦੇ ਦੌਰਾਨ ਉਹਨਾਂ ਕਬਰਾਂ ਦੇ ਉੱਤੇ ਵੀ ਜਿਹੜਾ ਹੈ ਉਹ ਹਲ ਚਲਾਇਆ ਗਿਆ, ਜੋ ਕਿ ਮੈਂ ਸਮਝਦਾ ਕਿ ਨਿਹਾਇਤ ਹੀ ਅਫਸੋਸਨਾਕ ਗੱਲ ਹੈ। ਪਿੰਡ ਵਾਲਿਆਂ ਨਾਲ ਸਾਰਿਆਂ ਨਾਲ ਗੱਲ ਹੋਈ ਹੈ, ਮੁਤੱਲਕਾ ਅਫਸਰਾਨ ਸਾਹਿਬ ਜਿਹੜੇ ਆ ਉਹ ਜ਼ਿਲ੍ਹੇ ਦੇ ਇੱਥੇ ਨਾਲ ਮੌਜੂਦ ਨੇ। ਇਸ ਲਈ ਸਰਬਸੰਮਤੀ ਦੇ ਨਾਲ ਇਹ ਫੈਸਲਾ ਹੋਇਆ ਕਿ ਜਿਹੜਾ ਇਹ ਪੰਜਾਬ ਵਕਫ ਬੋਰਡ ਦੀ ਮਲਕੀਅਤ ਦਾ ਜਿਹੜਾ ਇਹ ਕਬਰਸਤਾਨ ਹੈ, ਇਹ ਬਿਨਾਂ ਪਿੰਡ ਦੇ ਮੁਸਲਮਾਨਾਂ ਦੀ ਰਜ਼ਾਮੰਦੀ ਤੋਂ ਆਇੰਦਾ ਇੱਥੇ ਕੁਝ ਨਹੀਂ ਕੀਤਾ ਜਾਏਗਾ। ਪਿੰਡ ਦੀ ਜਿਹੜੀ ਕਮੇਟੀ ਹੈ, ਉਹ ਜਿਹੜੀ ਇਹਦੀ ਚਾਰ ਦੀਵਾਰੀ ਜਿਹੜੀ ਹੈ ਉਹ ਕਰਵਾ ਕੇ ਦੇਵੇਗੀ। ਉਸ ਦੇ ਨਾਲ ਨਾਲ ਇੱਥੇ ਨਮਾਜ਼ ਜਿਹੜੀ ਜਨਾਜ਼ੇ ਦੀ ਹੁੰਦੀ ਹੈ ਤੇ ਜੋ ਵੀ ਜਨਾਜ਼ੇ ਦੀਆਂ ਰਸੂਮਾਤ ਹੁੰਦੀਆਂ, ਉਹਦੇ ਲਈ ਇਸ ਕਬਰਸਤਾਨ 'ਚ ਕੋਈ ਵੀ ਪ੍ਰਬੰਧ ਨਹੀਂ ਹੈ। ਨਾ ਪਾਣੀ ਦਾ ਪ੍ਰਬੰਧ ਹੈ, ਨਾ ਕੋਈ ਸ਼ੈੱਡ ਪਾਇਆ ਹੋਇਆ ਹੈ, ਨਾ ਕਿਸੇ ਵੀ ਤਰ੍ਹਾਂ ਦੇ ਕੋਈ ਬਾਥਰੂਮ ਬਣੇ ਹੋਏ ਹੈ। ਤੇ ਉਹਦੇ ਬਾਰੇ ਵੀ ਅਸੀਂ ਜਲਦੀ ਇੱਕ ਐਸਟੀਮੇਟ ਬਣਾ ਕੇ ਪੰਜਾਬ ਵਕਫ ਬੋਰਡ ਨੂੰ ਬੇਨਤੀ ਕਰਾਂਗੇ ਤੇ ਇੱਥੇ ਦੀ ਪੰਚਾਇਤ ਨੂੰ ਵੀ ਔਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਕਿ ਕਬਰਸਤਾਨਾਂ ਦੀ ਜਿਹੜੀ ਜ਼ਰੂਰਤਾਂ ਆ, ਇਹ ਮੁੱਢਲੀ ਜ਼ਰੂਰਤਾਂ ਦੇ ਵਿੱਚ ਆਉਂਦੀਆਂ ਤੇ ਇਸ ਲਈ ਕਿਤੇ ਵੀ ਅਗਰ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਕਿਸੇ ਵੀ ਧਰਮ ਸਥਾਨ ਦਾ ਜਿਹੜਾ ਆਖਰੀ ਰਸਮ ਦੀ ਜਗ੍ਹਾ ਹੈ, ਉੱਥੇ ਅਗਰ ਕੋਈ ਐਦਾਂ ਦੀ ਗੱਲ ਕਰਦਾ ਹੈ ਤੇ ਉਹ ਸਖਤ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ। ਅੱਜ ਅਸੀਂ ਸਾਰੇ ਜਣੇ ਇੱਥੇ ਇਕੱਠੇ ਹੋਏ ਹਾਂ, ਪਿੰਡ ਦੀ ਪੰਚਾਇਤ ਵੀ ਮੌਜੂਦ ਹੈ, ਮੋਤਬਰ ਲੋਕ ਵੀ ਮੌਜੂਦ ਹੈ। ਪਿੰਡ 'ਚ ਤਿੰਨ ਚਾਰ ਘਰ ਮੁਸਲਮਾਨਾਂ ਦੇ ਨੇ। ਅਸੀਂ ਇਹ ਚਾਹੁੰਦੇ ਹਾਂ ਹਮੇਸ਼ਾ ਤੋਂ ਹੀ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਸੁਖਾਵਾਂ ਰਵੇ, ਆਪਸ ਦੇ ਵਿੱਚ ਪਿਆਰ ਮੁਹੱਬਤ ਜਿਹੜੀ ਹੈ ਉਹ ਬਣੀ ਰਵੇ। ਇਸ ਲਈ ਇਹ ਫੈਸਲਾ ਕੀਤਾ ਗਿਆ ਹੈ ਕਿ ਇਹ ਜਿਹੜੀ ਜਗ੍ਹਾ ਆ, ਉਹ ਜਿੱਥੇ ਤੱਕ ਕਬਰਸਤਾਨ ਦੀ ਹੱਦ ਲੱਗਦੀ ਹੈ, ਸਟੇਟ ਅਫਸਰ ਸਾਹਿਬ ਮੌਜੂਦ ਨੇ, ਤਹਿਸੀਲਦਾਰ ਸਾਹਿਬ ਵੀ ਆਏ ਹੋਏ ਨੇ ਇਸ ਹਲਕੇ ਦੇ ਤੇ ਡੀਐਸਪੀ ਸਾਹਿਬ ਵੀ ਮੌਜੂਦ ਨੇ। ਤੇ ਹੁਣੀ ਫੈਸਲਾ ਲਿਖ ਕੇ ਦੋਨਾਂ ਧਿਰਾਂ ਵੱਲੋਂ ਕਿ ਆਇੰਦਾ ਕਬਰਸਤਾਨ ਦੀ ਜਗ੍ਹਾ 'ਚ ਕੋਈ ਦਖਲ ਨਹੀਂ ਦਿੱਤਾ ਜਾਏਗਾ ਔਰ ਕਬਰਸਤਾਨ ਦਾ ਜਿਹੜਾ ਮੁਕੰਮਲ ਕੰਟਰੋਲ ਹੈ, ਉਹ ਪਿੰਡ ਦੇ ਜਿਹੜੇ ਵਾਸੀ ਮੁਸਲਮਾਨ ਨੇ, ਜਿਨ੍ਹਾਂ ਦੀ ਹੱਦ ਦੇ ਵਿੱਚ ਇਹ ਕਬਰਸਤਾਨ ਆਉਂਦਾ ਹੈ, ਉਹਨਾਂ ਕੋਲ ਤੇ ਪੰਜਾਬ ਵਕਫ ਬੋਰਡ ਦੇ ਜਿਹੜਾ ਉਹ ਅਧੀਨ ਹੈ।
ਸਰ, ਜਿਹੜਾ ਵਾਇਰਲ ਵੀਡੀਓ ਦੇ ਵਿੱਚ ਇੱਕ ਮਾਤਾ ਇਹ ਕਹਿ ਰਹੀ ਹੈ ਕਿ ਮੇਰੇ ਜਿਹੜਾ ਮੁਰਦੇ ਦੀਆਂ ਹੱਡੀਆਂ ਕੱਢੀਆਂ ਗਈਆਂ।
ਉਹਦੇ ਵਿੱਚ ਜਿਹੜੇ ਜਿਨ੍ਹਾਂ ਲੋਕਾਂ ਵੱਲੋਂ ਕੱਢੀਆਂ ਗਈਆਂ ਉਹਨਾਂ ਨੂੰ ਕੀ?
ਦੇਖੋ, ਮੈਂ ਹੁਣ ਇੱਥੇ ਮੌਕੇ ਤੇ ਆਇਆ ਹੋਇਆ ਤੇ ਮਿਸਾਲ ਦੇ ਤੌਰ ਤੇ ਅੱਜ ਤੋਂ 2-3 ਸਾਲ ਪਹਿਲਾਂ ਇੱਕ ਕਬਰਸਤਾਨ ਦੇ ਵਿੱਚ ਮਿੱਟੀ ਚੱਕੀ ਗਈ ਸੀ 10 ਫੁੱਟ, ਉੱਥੇ ਹੱਡੀਆਂ ਪਠਾਨਕੋਟ ਦੇ ਜ਼ਿਲ੍ਹੇ 'ਚ ਨਿਕਲ ਗਈਆਂ ਸੀ, ਉਹ 'ਚ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਗਿਆ ਸੀ। ਹੁਣ ਜਾਏ ਵਕੂਆ ਤੇ ਉਦਾਂ ਦੇ ਹਾਲਾਤ ਨਹੀਂ ਹੈ, ਲੇਕਿਨ ਇਹ ਇਹਨਾਂ ਦੀ ਮਾਤਾ ਦਾ ਇਹ ਰੋਸ ਬਿਲਕੁਲ ਠੀਕ ਸੀ ਵੀ ਬਿਨਾਂ ਇਹਨਾਂ ਦੀ ਰਜਾਮੰਦੀ ਤੇ ਕਬਰਸਤਾਨ ਦੇ ਉੱਤੇ ਕੋਈ ਵੀ ਕੰਮ ਕੀਤਾ ਗਿਆ। ਅਸੀਂ ਇਹਨਾਂ ਦੇ ਨਾਲ ਹਮਦਰਦੀ ਦਾ ਇਜ਼ਹਾਰ ਕਰਦੇ ਹਾਂ, ਇਹਨਾਂ ਦੇ ਨਾਲ ਖੜੇ ਹਾਂ ਔਰ ਯਕੀਨ ਦਿਲਾਉਂਦੇ ਹਾਂ ਕਿ ਦੁਬਾਰਾ ਜਿਹੜਾ ਇਦਾਂ ਦਾ ਕੋਈ ਵੀ ਗੱਲ ਜਿਹੜੀ ਉਹ ਨਹੀਂ ਹੋਏਗੀ।
ਤੁਹਾਨੂੰ ਮਾਮਲਾ ਜਿਹੜਾ ਗਰਮਾਇਆ ਸੀਗਾ, ਕੀ ਕਹਿਣਾ ਚਾਹੋਗੇ? ਅੱਜ ਉੱਚ ਪੱਧਰ ਤੇ ਜਿਹੜੇ ਅਫਸਰ ਪਹੁੰਚੇ ਨੇ ਕੀ?
ਮੌਕੇ ਤੇ ਮੌਲਾਨਾ ਜੀ ਆਏ ਹੋਏ ਨੇ ਤੇ ਇੱਥੇ ਸਮੁੱਚੀ ਪੰਚਾਇਤ ਹਾਜ਼ਰ ਸੀਗੀ। ਸਮੁੱਚੀ ਪੰਚਾਇਤ ਦੇ ਵਿੱਚ ਫੈਸਲਾ ਹੋ ਚੁੱਕਾ ਆ ਤੇ ਸਾਡੇ ਲਈ ਜੋ ਆਦੇਸ਼ ਹੈਗਾ ਕਿ ਅਸੀਂ ਇੱਥੋਂ ਦੀ ਨਿਸ਼ਾਨਦੇਹੀ ਕਰਵਾਉਣੀ ਆ। 83 ਨੰਬਰ ਵਕਫ ਬੋਰਡ ਦੀ ਇਹ ਜ਼ਮੀਨ ਹੈਗੀ ਆ। ਸਾਡੇ ਕੋਲੇ ਜਿਉਂ ਹੀ ਲਿਖਤ ਦੇ ਵਿੱਚ ਆਉਂਦਾ ਤਾਂ ਤੁਰੰਤ ਅਸੀਂ ਇੱਥੇ ਨਿਸ਼ਾਨਦੇਹੀ ਕਰਵਾ ਦਿੱਤੀ ਜਾਵੇ।
ਜੀ, ਜਿਹੜੀ ਇਹ ਵਾਹੀਆਂ ਸੀ ਕਬਰਾਂ, ਜੇ ਮਾਤਾ ਕੇ ਕਹਿ ਰਹੀ ਸੀ ਕਿ ਇੱਥੋਂ ਹੱਡੀਆਂ ਕੱਢ ਦਿੱਤੀਆਂ ਗਈਆਂ, ਉਹਨਾਂ ਦਾ ਕੀ ਫੈਸਲਾ ਹੋਇਆ? ਉਹਨਾਂ ਨੂੰ ਜਿਹੜੇ ਦੋਸ਼ੀ ਸੀ, ਕਬਰ ਕਹਿ ਰਹੀ ਮਾਤਾ ਮੇਰੇ ਦੋਸ਼ੀ, ਉਹਨਾਂ ਦਾ ਕੀ ਕੀਤਾ ਗਿਆ ਜੀ?
ਉਹਨਾਂ ਬਾਰੇ ਪਹਿਲਾਂ ਹੀ ਇੱਥੇ ਮਤਲਬ ਪੰਚਾਇਤੀ ਤੌਰ ਤੇ ਫੈਸਲਾ ਹੋ ਚੁੱਕਾ ਕਿ ਇਸ ਤਰ੍ਹਾਂ ਦੀ ਕੋਈ ਅੱਗੇ ਤੋਂ ਕੋਈ ਵੀ ਜਿਹੜੀ ਮਤਲਬ ਇਸ ਤਰ੍ਹਾਂ ਦੀ ਪੰਚਾਇਤ ਵੱਲੋਂ ਜਾਂ ਕਿਸੇ ਵੀ ਅਧਿਕਾਰੀ ਵੱਲੋਂ, ਕਿਸੇ ਵੀ ਕਰਮਚਾਰੀ ਵੱਲੋਂ ਜਾਂ ਪਿੰਡ ਵਾਲਿਆਂ ਵੱਲੋਂ ਬਿਨਾਂ ਮੁਸਲਮ ਭਾਈਚਾਰੇ ਦੀ ਇਜਾਜ਼ਤ ਤੋਂ ਬਿਨਾਂ ਇੱਥੇ ਕੋਈ ਕਾਰਵਾਈ ਨਹੀਂ ਕੀਤੀ।
ਉਹਨਾਂ ਦੇ ਲੋਕ ਇਹ ਵੀ ਖਫਾ ਨਿਰਾਸ਼ ਆ ਕਿ ਉਹ ਕਹਿੰਦੇ ਸਾਨੂੰ ਦੋਸ਼ੀਆਂ ਨੂੰ ਸਜ਼ਾ ਦਿਵਾਉਣੀ ਸੀ ਪਰ ਕਾਰਵਾਈ ਨਹੀਂ ਹੋਈ ਕੋਈ।
ਨਹੀਂ, ਉਹ ਤਾਂ ਪੰਚਾਇਤ ਦੇ ਫੈਸਲੇ ਮੁਤਾਬਕ ਜੋ ਵੀ ਹੋਵੇਗਾ।
ਪੰਚਾਇਤ ਦਾ ਉਹਨਾਂ ਦੇ ਜਿਹੜੇ ਮੇਨ ਭਾਈਚਾਰੇ ਦੇ ਲੋਕ ਆ, ਉਹ ਕਹਿੰਦੇ ਸਾਡਾ ਫੈਸਲਾ ਨਹੀਂ ਹੈ।
ਉਹ ਪ੍ਰਸ਼ਾਸਨ ਡਿਪਟੀ ਸਾਹਿਬ ਖੜੇ ਨੇ, ਜੋ ਵੀ ਮੁਤਾਬਕ ਲਾ ਹੋਊਗਾ ਕਰ ਦਿੱਤਾ ਜਾਊਗਾ। ਡਿਪਟੀ ਸਾਹਿਬ ਖੜੇ ਨੇ।
ਸਰਪੰਚ ਸਾਹਿਬ, ਤੁਸੀਂ ਇੱਥੇ ਖੜੇ ਹੋ, ਜਿਹੜਾ ਹੈਗਾ ਆਪਣੇ ਵੱਲੋਂ ਜਿਹੜੀਆਂ ਇਹ ਕਬਰਾਂ ਨੂੰ ਵਾਹ ਦਿੱਤਾ ਗਿਆ ਸੀ, ਅੱਜ ਇੱਥੇ ਇਕੱਠ ਹੋਇਆ, ਉੱਚ ਅਧਿਕਾਰੀ ਜਿਹੜੇ ਪਹੁੰਚੇ ਨੇ, ਅਫਸਰ ਸਾਹਿਬਾਨ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਆਪਾਂ ਤਾਂ ਪਹਿਲਾਂ ਤੋਂ ਹੀ ਹਰ ਸਾਲ ਦੀ ਉਹਨਾਂ ਦੀ ਸਫਾਈ ਕਰਵਾਈ ਸੀ ਤੇ ਕੋਈ ਆਪਣਾ ਹੋਰ ਮਕਸਦ ਨਹੀਂ ਸੀ, ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ ਸੀ। ਚਲੋ ਅਣਜਾਣੇ ਨੂੰ ਜੋ ਕੁਝ ਵੀ ਹੋਇਆ ਉਹ ਅਸੀਂ ਸਹੀ ਕਰਵਾ ਕੇ ਦੇਵਾਂਗੇ, ਚਾਰ ਦੀਵਾਰੀ ਕਰਾ ਕੇ ਦੇਵਾਂਗੇ।
ਲੱਗਦਾ ਸੀ ਵੀ ਇਹ ਗਲਤੀ ਹੋਈ ਹੈ?
ਚਲੋ ਆਪਣੀ ਜਗ੍ਹਾ ਦਾ ਨਹੀਂ ਪਤਾ ਸੀ ਪਹਿਲਾਂ ਵੀ ਕਿੱਥੇ ਕਬਰਸਤਾਨ ਦੀ ਜਗ੍ਹਾ, ਜੇ ਕਬਰਸਤਾਨ ਦੀ ਜਗ੍ਹਾ ਹੈਗੀ ਆ ਤਾਂ ਚਲੋ ਗਲਤੀ ਸਾਡੀ।
Thank you.
ਪਹਿਲਾਂ ਇੱਧਰ ਦੇਖੋ। ਹਾਂਜੀ ਸਰ, ਅੱਜ ਲੋਹਾਰਾ ਪਿੰਡ ਦੇ ਵਿੱਚ ਪਹੁੰਚੇ ਹੋ, ਕਬਰਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਜਿਹੜਾ ਇਹ ਮਾਮਲਾ ਜਿਹੜਾ ਗਰਮਾਇਆ ਸੀਗਾ, ਕੀ ਕਹਿਣਾ ਚਾਹੋਗੇ? ਅੱਜ ਉੱਚ ਪੱਧਰ ਤੇ ਜਿਹੜੇ ਅਫਸਰ ਪਹੁੰਚੇ ਨੇ?
ਦੇਖੋ, ਮੌਕੇ ਤੇ ਮੌਲਾਨਾ ਜੀ ਆਏ ਹੋਏ ਨੇ ਤੇ ਇੱਥੇ ਸਮੁੱਚੀ ਪੰਚਾਇਤ ਹਾਜ਼ਰ ਸੀਗੀ। ਸਮੁੱਚੀ ਪੰਚਾਇਤ ਦੇ ਵਿੱਚ ਫੈਸਲਾ ਹੋ ਚੁੱਕਾ ਆ ਤੇ ਸਾਡੇ ਲਈ ਜੋ ਆਦੇਸ਼ ਹੈਗਾ ਕਿ ਅਸੀਂ ਇੱਥੋਂ ਦੀ ਨਿਸ਼ਾਨਦੇਹੀ ਕਰਵਾਉਣੀ ਆ। 83 ਨੰਬਰ ਵਕਫ ਬੋਰਡ ਦੀ ਇਹ ਜ਼ਮੀਨ ਹੈਗੀ ਆ। ਸਾਡੇ ਕੋਲੇ ਜਿਉਂ ਹੀ ਲਿਖਤ ਦੇ ਵਿੱਚ ਆਉਂਦਾ ਤਾਂ ਤੁਰੰਤ ਅਸੀਂ ਇੱਥੇ ਨਿਸ਼ਾਨਦੇਹੀ ਕਰਵਾ ਦਿੱਤੀ ਜਾਵੇਗੀ।
ਜੀ, ਜਿਹੜੀ ਇਹ ਡਿਪਟੀ ਸਾਹਿਬ ਅੱਜ ਪਹੁੰਚੇ ਲੋਹਾਰਾ ਦੇ ਵਿੱਚ, ਜਿਹੜਾ ਕਬਰਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਮਾਮਲਾ ਗਰਮਾਇਆ ਸੀ, ਤੁਸੀਂ ਪਹੁੰਚੇ, ਕੀ ਸਥਿਤੀ ਕੀ ਹੈ ਜੀ ਮੌਕੇ ਦੀ?
ਇੱਥੇ ਹੁਣ ਆਪਣਾ ਬਾਬਾ ਫੱਕਰ ਬਾਬਾ ਦਾਮੂ ਸ਼ਾਹ ਦੀ ਜਗ੍ਹਾ ਬਣੀ ਹੋਈ ਹੈ, ਜਿਹਨੂੰ ਸਾਰਾ ਪਿੰਡ ਤੇ ਇਲਾਕੇ ਦੇ ਲੋਕ ਮੰਨਦੇ ਆ। ਇੱਥੇ ਹਰ ਸਾਲ ਮੇਲਾ ਲੱਗਦਾ, ਉੱਥੇ ਜਿੰਨਾ ਇਕੱਠ ਹੁੰਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਇਹ ਜਿਹੜੀ ਇਹਦੀ ਕੰਪਲੇਂਟ ਆਈ ਹੈ ਕਬਰਾਂ ਵਾਲੀ ਜਗ੍ਹਾ ਦੀ, ਇਹਦੀ ਪੜਤਾਲ ਅਧੀਨ ਆ ਇਹ। ਸਾਡੇ ਇੰਸਪੈਕਟਰ ਸਾਹਿਬ ਉਦੋਂ ਹੀ ਮੌਕੇ ਤੇ ਆ ਗਏ ਸੀਗੇ, ਥਾਣਾ ਮੁਖੀ, ਜਦੋਂ ਵੀ ਪਤਾ ਲੱਗਿਆ, ਪਰ ਕੋਈ ਇੱਥੇ ਵੀ ਹੱਡੀਆਂ ਬਾਹਰ ਨਿਕਲੀਆਂ ਹੋਣ ਜਾਂ ਹੋਰ ਹੋਈਆਂ ਹੋਣ, ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ। ਵੀ ਵਾਹੀ ਜ਼ਰੂਰ ਹੈ, ਫਲਾਂ ਨਾਲ ਹੱਡੀਆਂ ਨਿਕਲਣ ਵਾਲੀ ਕੋਈ ਗੱਲ ਨਹੀਂ ਹੋਈ। ਅੱਗੇ ਜਿਵੇਂ ਹੁਣ ਸ਼ਾਹੀ ਇਮਾਮ ਸਾਹਿਬ ਆਏ ਆ, ਇਹਨਾਂ ਨੇ ਦੱਸਿਆ ਵੀ ਨਿਸ਼ਾਨਦੇਹੀ ਕਰਕੇ ਉਹ ਦੁਬਾਰਾ ਕਰਾ ਲੈਣਗੇ।
ਅਸੀਂ ਪੂਰਾ ਸਹਿਯੋਗ ਦੇਵਾਂਗੇ। ਲਾਅ ਐਂਡ ਆਰਡਰ ਨੂੰ ਜਿਹੜਾ ਬਰਕਰਾਰ ਰੱਖਿਆ ਜਾਊਗਾ, ਕਿਸੇ ਨੂੰ ਵੀ ਗਲਤ ਕੰਮ ਨਹੀਂ ਕਰਨ ਦਿੱਤਾ ਜਾਊਗਾ।